ਕਹਿੰਦੇ ਤੂੰ ਟੁੱਟਦਾ ਟੁੱਟਦਾ ਟੁੱਟ ਜੇਂਗਾ, ਥੱਲੇ ਡਿੱਗਣਾ ਨਹੀਂ ਉੱਠਣਾ ਸਿੱਖ ਲਾ। ਲੋਕਾਂ ਦੇ ਤਾਅਨੇ ਸੁਣਦਾ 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 ਰਹਿ ਜੇਂਗਾ, ਜੇ ਹੋਰ ਕੁਝ ਨਹੀਂ ਤਾਂ ਦੁਨੀਆ ਦਾ ਮੂੰਹ ਬੰਦ ਕਰਨਾ ਸਿੱਖ ਲਾ। ਤੂੰ ਚਾਹਵੇਂ ਤਾਂ ਹੋ ਬਹੁਤ ਕੁਝ ਸਕਦਾ, ਜੇ ਤੂੰ ਚਾਹਵੇਂ ਤਾਂ ਹੋ ਬਹੁਤ ਕੁਝ ਸਕਦਾ, ਖੁੱਲ੍ਹੇ ਅਸਮਾਨ ਵਿੱਚ ਪੰਛੀਆਂ ਵਾਂਗਰਾਂ ਉਡਾਰੀ ਮਾਰਨਾ ਸਿੱਖ ਲਾ। ਤੇਰੇ ਜੀਵਨ ਦਾ ਬੂਟਾ ਹਰਿਆ ਭਰਿਆ ਹੋ ਸਕਦਾ, ਸਮਾਂ ਏ ਅਜੇ ਵੀ, ਪਰ ਉਸ ਦੀਆਂ ਜੜ੍ਹਾਂ 'ਚ ਸਬਰ ਸੰਤੋਖ ਦੀ ਖਾਦ ਪਾਉਣਾ ਸਿੱਖ ਲਾ। ਤੇਰੇ ਵਿੱਚ ਭਾਵੇਂ ਗੁਣ ਇੱਕ ਤੇ ਕਮੀਆਂ ਹਜ਼ਾਰ ਹੋਵਣ, ਤੇਰੇ ਵਿੱਚ ਭਾਵੇਂ ਗੁਣ ਇੱਕ ਤੇ ਕਮੀਆਂ ਹਜ਼ਾਰ ਹੋਵਣ, ਪਰ ਕਮੀਆਂ ਨੂੰ ਗੁਣ ਦੇ ਪਿੱਛੇ ਲੁਕਾਉਣਾ ਸਿੱਖ ਲਾ। ਗਰੀਬੀ ਦਾ ਦਾਅਵਾ ਕਰਕੇ ਨਿੱਤ ਤੂੰ ਨਿਰਾਸ਼ ਕਿਉਂ ਹੋਵੇਂ, ਆਪਣੇ ਤੋਂ ਨੀਵੇਂ ਵੱਲ ਦੇਖ ਕੇ ਜਿਉਣਾ ਸਿੱਖ ਲਾ। ਲੋਕ ਤੇਰੇ ਤੋਂ ਖੁਸ਼ ਨਹੀਂ ਤਾਂ ਕੋਈ ਗੱਲ ਨਹੀਂ, ਜੇ ਲੋਕ ਤੇਰੇ ਤੋਂ ਖੁਸ਼ ਨਹੀਂ ਤਾਂ ਕੋਈ ਗੱਲ ਨਹੀਂ, ਬਸ ਆਪਣੇ ਦਿਲ ਨੂੰ ਖੁਸ਼ ਰੱਖਣਾ ਸਿੱਖ ਲਾ, ਬਸ ਆਪਣੇ ਦਿਲ ਨੂੰ ਖੁਸ਼ ਰੱਖਣਾ ਸਿੱਖ ਲਾ।